ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟਲੀ ਅਬਲੂ, ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਦੋ ਦੀ ਗਿਣਤੀ 'ਚ ਬਾਈ ਪਸ਼ੂ ਰੱਖਦੇ ਆ। ਇੱਕ ਐਨੀਮਲ ਬਾਈਆਂ ਦਾ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਬਾਈ ਜੀ ਕਰਨਵੀਰ ਸਿੰਘ, ਪਿੰਡ ਕੋਟਲੀ ਅਬਲੂ ਜੀ, ਕੋਠੇ ਰਾਮਸਰ ਵਾਲੇ,
ਪਿੰਡ? ਠੀਕ ਆ ਜੀ। ਜ਼ਿਲ੍ਹਾ ਜੀ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਅਠਾਈ ਬਾਈ ਜ਼ੀਰੋ ਅਠਵੰਜਾ ਚੌਦਾਂ।
ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਬਾਈ ਜੀ, ਇਹ ਨਾ ਤੀਜੇ ਸੂਏ ਮੱਝ ਆ, ਆਪਣੇ ਘਰ ਦੀ ਮੱਝ ਆ ਗਈ।
ਤੀਜੇ ਸੂਏ ਸੂਣਾ ਜੀ?
ਹਾਂਜੀ, ਤੀਜੇ ਸੂਏ ਹੁਣ ਸੂਣਾ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ ਬਾਈ।
ਦਸ ਤੋਂ ਬਾਰਾਂ ਦਿਨ ਤਰੀਕ ਮੁਤਾਬਕ ਲੈ ਜੂਗੀ।
ਹਾਂਜੀ ਹਾਂਜੀ ਬਾਈ।
ਤੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਇਹਨੇ ਬਾਈ ਜੀ ਆਪਣੇ ਘਰੇ ਸੋਲਾਂ ਕਿਲੋ ਕੱਢਿਆ ਹੋਇਆ ਬਾਈ ਦੁੱਧ, ਆਪਾਂ ਚੋਇਆ ਹੋਇਆ। ਦੋ ਸੂਏ ਚੋਈ ਵੀ ਆ, ਤੀਜੇ ਸੂਏ ਹੁਣ ਇਹਨੇ ਸੂਣਾ।
ਠੀਕ ਆ, ਆਪਾਂ ਘਰੇ ਸੋਲਾਂ ਕਿਲੋ ਦੁੱਧ ਚੋਇਆ। ਕੱਢ ਕੱਢ ਲਓ ਜੀ ਬਾਹਰ।
ਚੋਇਆ ਹੋਇਆ ਬਾਈ, ਕੰਡੇ ਵਾਲਾ ਦੁੱਧ ਆ ਸੋਲਾਂ ਕਿਲੋ।
ਦਸਾਂ ਤੋਂ ਬਾਰਾਂ ਦਿਨਾਂ ਦੀ ਤਰੀਕ ਮੁਤਾਬਕ ਬਾਈ ਕੱਚੀ ਦੱਸਦਾ ਏ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ, ਹੈਵੀ weight ਦੀ ਮੱਝ, ਤੀਜੇ ਸੂਏ ਸੂਣਾ। ਬਾਈ ਘਰੇਲੂ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਕੀ ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ ਆ ਹਜੇ, ਤਿਆਰੀ ਸੋਹਣੀ ਕਰਦੀ ਹੁੰਦੀ ਹੈ। ਲਿਆ ਵੀਰ ਵਾਪਸ। ਦਸਾਂ ਬਾਰਾਂ ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਦਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੇ। ਅਡਰ ਦੀ ਕੁਆਲਿਟੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ। ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਹੈ। ਬਾਕੀ ਦਸਾਂ ਤੋਂ ਬਾਰਾਂ ਦਿਨਾਂ ਦੀ ਹਜੇ ਕੱਚੀ ਆ ਜੀ, ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਸੋਲਾਂ ਕਿਲੋ ਦੁੱਧ ਮਾਲਕਾਂ ਦਾ ਚੋਇਆ ਵਾ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਹਾਈਟ ਦੇ ਪੱਖ ਤੋਂ ਵੱਡੇ ਕੱਦ ਕਾਠ ਦੀ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਬਾਈ ਜੀ ਇੱਕ ਲੱਖ ਰੁਪਈਆ।
ਮਾਨਤਾਨ ਹੋ ਜਾਊਗਾ ਜੀ?
ਵਿੱਚੋਂ ਹਾਂਜੀ ਬਾਈ, ਜੇ ਕੋਈ ਬਾਈ ਚੱਲ ਕੇ ਆਉਂਦਾ, ਮਾੜਾ ਮੋਟਾ ਮਾਨਤਾਨ ਹੋ ਜੂਗਾ।
ਠੀਕ ਹੈ ਜੀ। ਠੰਡੀ ਸੀਲ ਆ ਜੀ ਪੂਰੀ?
ਪੂਰੀ ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ ਹੈ।
ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਕਰਮਾਂ ਵਾਲੀ ਮੱਝਾਂ ਜ਼ਿਆਦਾਤਰ ਇੰਨੀਆਂ ਠੰਡੀਆਂ ਹੁੰਦੀਆਂ ਨੇਗੀਆਂ, ਬਾਈ ਨੇ ਹੱਥ ਲਾ ਕੇ ਦਿਖਾਈ ਦਿੱਤਾ ਹੈ। ਬਾਕੀ ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ, ਜਿਹੜਾ ਵੀਰ ਚੱਲ ਕੇ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।